ਨਮਸਕਾਰ ਵੇਖ ਰਹੇ ਤੁਸੀਂ ਪੰਜਾਬ ਟੀਵੀ ਪ੍ਰਾਇਮਸ ਵੈਲੇ ਦੀ ਵੱਡੀ ਖਬਰ ਆ ਰਹੀ ਹੈ ਨੰਗਲ ਦੇ ਕਰੀਬੀ ਨਿਕੂ ਨੰਗਲ ਤੋਂ ਜਿੱਥੇ ਕਿ ਤਿੰਦੂਏ ਦਾ ਅਤੰਕ ਵੇਕਰ ਨੂੰ ਮਿਲ ਰਿਹਾ ਹੈ ਤਿੰਦੂਏ ਨੇ ਦਿਨ ਦਿਹਾੜੇ ਆਬਾਦੀ ਦੇ ਕਰੀਬ ਬੰਨੀਆਂ ਹੋਈਆਂ ਦੋ ਬੱਕਰੀਆਂ ਨੂੰ ਆਪਣਾ ਨਿਸ਼ਾਨਾ ਬਣਾਇਆ ਹੈ ਤੇ ਉਹਨਾਂ ਨੂੰ ਮੋਦੇ ਘਾਟ ਉਤਾਰ ਦਿੱਤਾ ਹੈ ਇਹ ਘਟਨਾ ਕੱਲ ਕਰੀਬ 4 ਵਜੇ ਦੀ ਦੱਸੀ ਜਾ ਰਹੀ ਹੈ ਪੀੜਤ ਪਰਿਵਾਰ ਨੇ ਦੱਸਿਆ ਕਿ ਉਨ੍ਹਾਂ ਦੇ ਪਰਿਵਾਰ ਦਾ ਗੁਜ਼ਾਰਾ ਬੱਕਰੀਆਂ ਦੇ ਮਾਧਿਅਮ ਨਾਲ ਹੀ ਹੁੰਦਾ ਹੈ ਹੁਣ ਉਨ੍ਹਾਂ ਦੀਆਂ ਦੋ ਬੱਕਰੀਆਂ ਨੂੰ ਤਿੰਦੂਆਂ ਨੇ ਆਪਣਾ ਨਿਸ਼ਾਨਾ ਬਣਾ ਦਿੱਤਾ ਹੈ ਤੇ ਜਿਸ ਦੇ ਚੱਲਦੇ ਹੋਏ ਉਨ੍ਹਾਂ ਦੀ ਆਰਥਿਕ ਸਥਿਤੀ ਹੁਣ ਕਮਜ਼ੋਰ ਹੋ ਗਈ ਹੈ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਤਿੰਦੂਆ ਅਕਸਰ ਹੀ ਉਨ੍ਹਾਂ ਦੇ ਘਰਾਂ ਦੇ ਲਾਗੇ ਆ ਕੇ ਦਹਾੜਦਾ ਰਹਿਦਾ ਹੈ ਜਿਸ ਦੇ ਚੱਲਦੇ ਹੋਏ ਉਹ ਆਪਣੇ ਘਰਾਂ ਦੇ ਵਿੱਚ ਹੀ ਰਹਿੰਦੇ ਹਨ ਪਰ ਹੁਣ ਦਿਨ ਦੇ ਸਮੇਂ ਉਨ੍ਹਾਂ ਦੀਆਂ ਬੱਕਰੀਆਂ ਤੇ ਅਟੈਕ ਕਰਨ ਤੋਂ ਬਾਅਦ ਪਿੰਡ ਦੇ ਵਿੱਚ دہشت ਦਾ ਮਾਹੌਲ ਜ਼ਰੂਰ ਬਣ ਗਿਆ ਹੈ ਇਸ ਸਾਰੀ ਘਟਨਾ ਦੇ ਬਾਰੇ ਵਿਭਾਗ ਨੂੰ ਜਦੋਂ ਦੱਸਿਆ ਗਿਆ ਤਾਂ ਮੌਕੇ ਉਤੇ ਜੀਵ ਵਿਭਾਗ ਦੀ ਟੀਮ ਡਾਕਟਰ ਨੂੰ ਲੈ ਕੇ ਪਹੁੰਚੀ ਅਤੇ ਡਾਕਟਰ ਵੱਲੋਂ ਉਹਨਾਂ ਦਾ ਪੋਸਟਮਾਰਟਮ ਕਰਕੇ ਰਿਪੋਰਟ ਬਣਾ ਕੇ ਉੱਚੇ ਅਧਿਕਾਰੀਆਂ ਨੂੰ ਭੇਜ ਦਿੱਤੀ ਹੈ ਤੇ ਉਹਨਾਂ ਨੂੰ ਬਣਦਾ ਮੁਆਵਜ਼ਾ ਦੇਣ ਦੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ। ਨੰਗਲ ਤੋਂ ਪੰਜਾਬੀ ਵੀ ਪ੍ਰਾਈਮ ਦੇ ਲਈ ਰਕੇਸ਼ ਰਾਣਾ ਦੀ ਰਿਪੋਰਟ। ਕੱਲ 4 ਵਜੇ ਹੋਇਆ ਜੀ। ਮੈਂ ਕੰਮ ਤੇ ਗਈ ਸੀ। ਜਦੋਂ ਮੈਂ ਆਈ ਉਸ ਟਾਈਮ ਉਹ ਨਹੀਂ ਕਰ ਦਿੱਤਾ ਭਾਈ ਇਹਦਾ ਕੰਮ। ਹਮ। ਅੱਜ ਸਾਢੇ ਕੋਲ ਇਹ ਕੁਛ ਤਾਂ ਹੋ ਕੋਈ ਕੁਛ ਐ ਨਹੀਂ ਮੇਰੇ ਘਰ ਵਾਲਾ ਵੀ ਕੰਮ ਨਹੀਂ ਕਰ ਸਕਦਾ। ਅਸੀਂਾਂ ਦੇ ਸਿਰ ਪਰ ਇਹ ਬੱਕਰੀਆਂ ਸੀ ਤੁਹਾਨੂੰ ਪਤਾ ਕਿਵੇਂ ਲੱਗਿਆ ਇਹਦਾ ਜਦੋਂ ਅਸੀਂ ਆਏ ਅਸੀਂ ਰੱਸੀ ਬਾਕੇ ਇੱਥੇ ਘਰੇ ਗੋਲੇ ਸਾਹਮਣੇ ਬੰਨੀਆਂ ਵਧੀਆਂ ਜਦੋਂ ਆਏ ਮੈਂ ਕਿ ਬੱਕਰੀਆਂ ਦੇਖਦੀਆਂ ਬੱਕਰੀਆਂ ਦੇਖੋ ਜਦੋਂ ਵੀ ਨਹੀਂ ਦੇਖੀਆਂ ਤਾਂ ਛੇਲੀ ਪਾਟ ਪਾ ਖਿੱਚ ਕੇ ਥੱਲੇ ਨੂੰ ਲੈ ਗਏ ਤੇ ਰੱਸੀ ਸਮੇਂ ਦੇ ਅੱਧੇ ਖਿੱਚ ਲਈ ਵੀ ਪਾਟ ਬੱਕਰੀ ਇੱਥੇ ਸੱਟ ਲੀਤੀ ਹਾਂਜੀ ਅੱਛਾ ਇਸ ਤੋਂ ਪਹਿਲੇ ਵੀ ਕਦੇ ਆਂਦਾ ਵਾ ਲੈ ਪਰ ਹਾਂਜੀ ਕਾਫੀ ਨੁਕਸਾਨ ਕੀਤਾ ਕੁੱਤੇ ਕਿਸੇ ਦੇ ਕੋਈ ਕਿਸੇ ਦੀ ਗਊ ਮਾਂ ਦਾ ਬੱਚੀ ਜਿੱਦਾਂ ਛੋਟੇ ਬੱਚੇ ਹੁੰਦੇ ਉਹਨਾਂ ਨੂੰ ਮਾਰ ਦਿੰਦਾ ਜਿਆਦਾਤਰ ਅਟੈਕ ਤਾਂ ਅਗੇ ਰਾਤ ਨੂੰ ਆਉਂਦੇ ਦਿਨਾਂ ਨੂੰ ਹੋਇਆ ਅਟੈਕੇ ਤੇ ਹਾਂਜੀ ਦਿਨ ਚ ਵੀ ਕਈ ਹੋਏ ਰਾਤ ਨੂੰ ਵੀ ਕਈ ਹੋਏ ਅੱਛਾ ਇਹ ਜਦੋਂ ਘਰਾਂ ਦੇ ਲਾਗੇ ਕਿਤੇ ਆਂਦਾ ਹੈ ਤਾਂ ਚੀਲਾਂਦਾ ਵੀ ਆ ਵਾਜੂਦ ਵੀ ਹਾਂਜੀ ਚੀਲਾਂਦਾ ਜੀ ਮਤਲਬ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਆ ਗਿਆ ਲਾਗੇ ਪਾਸੇ ਆਵਾਜ਼ ਬੁੜਕਾ ਮਾਰਦਾ ਜੀ ਅੱਛਾ ਫਿਰ ਤੁਹਾਨੂੰ ਪਤਾ ਲੱਗ ਜਾਂਦਾ ਆ ਗਿਆ ਨਾ ਹਾਂਜੀ ਫਿਰ ਤੁਸੀਂ ਘਰਾਂ ਦੇ ਬਾਹਰ ਹੋ ਕੇ ਨਿਕਲ ਕੇ ਦੇਖਦੇ ਜੇ ਘਰਾਂ ਚ ਵੜ ਜਾਂਦੇ ਜੀ ਫਿਰ ਘਰਾਂ ਤੋਂ ਘਰਾਂ ਦੇ ਅੰਦਰ ਵੜ ਜਾਂਦੇ ਨਹੀਂ ਡਰਦੇ ਬਾਹਰ ਕਿੱਥੇ ਘੁੰਮਣਾ ਡਰਦੇ ਆ ਨਾ ਹੂੰ ਅਈ ਤਾਂ ਬੱਚੇ ਵੀ ਨੀ ਕੱਲੇ ਸੋਨੇ ਛੱਡ ਸਕਦੇ ਠੀਕ ਹੈ ਤੇ ਹੁਣ ਜੇ ਤੁਹਾਡੇ ਮਰ ਗਏ ਬੱਕਰੀਆਂ ਤੁਸੀਂ ਕਿਹਨੂੰ ਦੱਸਿਆ ਇਹਦੇ ਬਾਰੇ ਅਸੀਂ ਜੀ ਮੈਂ ਸਜੀਵ ਗੋਤਮ ਡਾਕਟਰ ਨੂੰ ਵੀ ਫੋਨ ਕੀਤਾ ਸਰਪੰਚ ਸਾਹਿਬ ਨੂੰ ਵੀ ਕੀਤਾ ਦਾ ਫੋਨ ਇਹਨਾਂ ਨੂੰ ਵੀ ਫੋਨ ਕਰਿਆ ਤਾਂ ਵਿਭਾਗ ਦੇ ਆ ਗਏ ਜੀ ਹਾਂਜੀ ਉਹ ਕੀ ਕਹਿੰਦੇ ਤੁਹਾਨੂੰ ਉਹ ਨਹੀਂ ਆ ਕੇ ਆਈ ਪੁੱਛਿਆ ਤੁਸੀਂ ਕਹਿੰਦੇ ਵੀ ਕੀ ਚਾਹੁੰਦੇ ਖਰਚਾ ਚਾਹੁੰਦੇ ਕੀ ਆਹੁੰਦੇ ਤੁਸੀਂ ਕਿ ਤੁਹਾਡੇ ਘਰ ਦਾ ਮਾਹੌਲ ਹੈ ਜੀ ਮੈਨੂੰ ਦੱਸਿਆ ਮੇਰੇ ਘਰ ਵਾਲੇ ਨੂੰ ਦੋ ਹਸਾਲ ਹੋ ਗਏ ਉਹਨਾਂ ਤੋਂ ਕੋਈ ਕੰਮ ਨਹੀਂ ਹੁੰਦਾ ਜੀ ਬੇਟਾ ਆਇਆ ਮੇਰਾ ਇਹਨੂੰ ਕਿਸੇ ਨੇ ਰਸਤੇ ਜਿ ਘੇਲੇ ਦਾ ਕੰਮ ਨੂੰ ਜਾਣਦੇ ਨੇ ਇਹਦੀ ਵੀ ਲੱਤ ਟੁੱਟ ਗਈ ਵੀ ਕੋਈ ਕੰਮ ਕਰਨ ਵਾਲਾ ਕੋਈ ਘਰ ਚ ਆਇ ਨਹੀਂ ਸਿਰਫ ਮੈਂ ਹੀ ਆ ਜਾਂ ਮੈਂ ਤੇਹਾੜੀ ਲਾਵਾਂ ਜਾਂ ਘਰ ਦਾ ਸੰਭਾਂ ਜਾਂ ਮਰੀਜ਼ਾਂ ਨੂੰ ਦੇਖ ਇਹਨਾਂ ਦੇ ਸਿਰ ਤੇ ਦੀਵੇਂ ਦੁੱਧ ਦੇ ਵੀ ਅਸੀਂ ਤੰਗ ਹੋ ਗਏ ਦੁੱਧ ਵੀ ਸਾਨੂੰ ਹੁਣ ਮੁੱਲ ਲੈਣਾ ਪਹਿਲਾਂ ਪਹਿਲਾਂ ਅਸੀਂ ਕਦੇ ਮੁੱਲ ਲਿਆ ਨਹੀਂ ਦੁੱਧ ਵਿਭਾਗ ਨੇ ਬੋਲਿਆ ਤੁਹਾਨੂੰ ਕਿ ਤੁਹਾਨੂੰ ਮੁਆਵਜ਼ਾ ਵਗੈਰਾ ਦਿੱਤਾ ਜਾਊਗਾ ਹਾਂਜੀ ਬੋਲਿਆ ਜੀ ਹਾਂਜੀ ਉਹ ਕਹਿੰਦੇ ਹਾਂਜੀ ਕਹਿੰਦੇ ਜੋ ਤੁਹਾਡਾ ਬਣਦਾ ਤੁਹਾਨੂੰ ਦਵਾਵਾਂਗੇ ਆ ਕਾਗਜ਼ ਪੱਤਰ ਸਭ ਕੁਝ ਲੈ ਲਿਆ ਜੀ ਸਿੱਤੇ ਪ੍ਰੂਫ ਤੁਹਾਨੂੰ ਆਸੇ ਜੀ ਮਿਲ ਜਾਊਗਾ ਜੀ ਹਾਂਜੀ ਪੂਰੀ ਆਸ ਹੈ ਮੈਂ ਸਰਪੰਚ ਨੰਗਲ ਨੇ ਕੁਬਬਰੀ ਸਿੰਘ ਇਹ ਕੱਲ ਨਾ ਸ਼ਾਮ ਨੂੰ ਬੱਕਰੀਆਂ ਬੁਧਰਾਮ ਨੇ ਸਾਨੂੰ ਕੇ ਵਜ਼ੀਰ ਦੇ ਪਰਿਵਾਰ ਦੀਆਂ ਬੱਕਰੀਆਂ ਨਾਲ ਗੁਜਰ ਬਸ ਰਹੀ ਬੱਕਰੀਆਂ ਤੇ ਵਗਾਰ ਤੇ ਪਾਲਤੂ ਪਸ਼ੂ ਹੁੰਦੇ ਆ ਇਹਨੇ ਆਪਣਾ ਸ਼ਾਮ ਬੰਨੀ ਆਦੀ ਇੱਥੇ ਤਾਂ ਉੱਤੇ ਬਾਾਕੀ ਲੋਕ ਆ ਆਮ ਜਿਹੜੇ ਮਹੱਲੇ ਮੁੱਲੇ ਵਾਲੇ ਬਾਢੀ ਕਰਨ ਗਏ ਵਸ ਬਾਢੀਆਂ ਟਾਈਮ ਹੈ ਇੱਥੇ ਮਤਲਬ ਮੁਸ਼ਕਲ ਕੁਛ ਹੀ ਬਜ਼ੁਰਗ ਜਾਂ ਬੱਚੇ ਤੇ ਤਾਂ ਤਿੰਦੂ ਲੱਗੋ 4 ਵਜੇ ਆਇਆ ਤਾਂ ਉਹਨੂੰ ਬੱਕਰੀਆਂ ਅਟੈਕ ਕਰਦਾ ਜਿਹਨਾਂ ਵਿੱਚੋਂ ਇੱਕ ਤਾਂ ਉਹਨਾਂ ਮਾਰੇ ਤੁਹਾਡੇ ਸਾਹਮਣੇ ਪਈ ਵੀ ਆ ਇਹਦਾ ਪੋਟਾ ਵਟਾ ਸਭ ਕੱਢ ਕੇ ਲੈ ਗਿਆ ਇੱਕ ਦੀ ਘੰਡੀ ਤੋੜ ਕੇ ਉਹਨੇ ਨੂੰ ਇਹਨੂੰ ਵੀ ਖਤਮ ਕਰਤਾ ਬਾਕੀ ਅਸੀਂ ਜੰਗਲਾਤ ਮੈਨੂੰ ਫੋਨ ਕੀਤਾ ਤਾਂ ਉਹਨਾਂ ਦਾ ਸਾਨੂੰ ਸਹੀ ਰਿਸਪਾਂਸ ਮਿਲਿਆ ਤੇ ਮੌਕੇ ਦੇ ਅਨੁਸਾਰ ਉਹ ਪਹੁੰਚ ਵੀ ਗਏ ਆ ਤਾਂ ਸਾਰੀ ਕਰ ਵੀ ਡਾਕਟਰ ਸਾਹਿਬ ਪਹੁੰਚ ਗਏ ਆ ਉਹ ਸਾਰੀ ਕਰ ਵੀ ਆਪਣੀ ਕਰ ਰਹੇ ਆ ਪਿੰਜਰਾ ਵੀ ਲਗਾਇਆ ਤਾਂ ਪਰ ਪਿੰਜਰੇ ਚ ਉਹਨਾ ਕਾਫੀ ਨਹੀਂ ਹੈ ਉਹ ਮਤਲਬ ਵੱਡਾ ਹੀ ਨਹੀਂ ਪਿੰਜਰੇ ਜੋ ਉਹ ਵੀ ਤੰਦੂ ਵਗੈਰਾ ਉਹ ਪਿੰਜਰੇ ਵੱਡ ਨਹੀਂ ਰਿਹਾ ਪਿੰਜਰਾ ਵੀ 15 ਵੀ 51 ਹੋਰ ਲੱਗਿਆ ਪਿੰਜਰੇ ਸਾਡੇ ਦੋ ਪਿੰਜਰੇ ਲੱਗੇ ਤੇ ਇਹ ਕਮੇਨ ਸਾਡੇ ਪਿੰਡ ਹੋਰ ਲੱਗਿਆ ਪਰ ਪਿੰਜਰੇ ਚੋ ਜਾ ਨਹੀਂ ਰਿਹਾ ਬਟ ਸਰ ਅਸੀਂ ਆਲਰੇਡੀ ਤਾਂ ਪਹਿਲੇ ਵੀ ਇੱਥੇ ਰੋਲਾ ਪੈਂਦੇ ਆ ਜੀ ਅਸੀਂ ਦੋ ਪਿੰਜਰੇ ਲਗਾਏ ਸਰ ਅਸੀਂ 25 ਮੀਟਰ ਤੇ ਇੱਕ ਹੰਬੇ ਵਾਲ ਲਗਾਏ ਹੋਏ ਸੀ ਇੱਕ ਸਰ ਇੱਥੇ ਲਗਾਏ ਸੀ ਕੋਈ ਨਗਲ ਉਹਦੇ ਚ ਇਹ ਨਹੀਂ ਆ ਰਿਹਾ ਜੀ ਸ਼ਿਕਾਰ ਵੀ ਲਗਾਉਂਦੇ ਸੀਗੇ ਤੇ ਸਰਪੰਚ ਸਾਹਿਬ ਦਾ ਵੀ ਸਾਨੂੰ ਰਾਤ ਕੋਲ ਆਈ ਸੀ ਕਿ ਵੀ ਇੱਥੇ ਨਾ ਬੱਕਰੀਆਂ ਤੇ ਫਿਰ ਅਟੈਕ ਕੀਤਾ ਜੀ ਤੇ ਦੋ ਬੱਕਰੀਆਂ ਜਿਹੜੀਆਂ ਉਹਨੇ ਮਾਰ ਦਿੱਤੀਆਂ ਜੀ ਤੇ ਸਾਨੂੰ ਸਾਡੇ ਡੀ ਐਫਓ ਕੁਲਵਰ ਸਾਹਿਬ ਤੇ ਰੇਂਜ ਅਫੀਸਰ ਸਾਡੇ ਰਿੰਦਰਵਾਲ ਸਾਹਿਬ ਦਾ ਫੋਨ ਆਇਆ ਸੀਗੇ ਤੇ ਉਹਨਾਂ ਦੇ ਹੁਕਮ ਅਨੁਸਾਰ ਅਸੀਂ ਇੱਥੇ ਪੁੱਛ ਤੇ ਸਾਰੇ ਇਹ ਤਾਂ ਹੁਣ ਡਾਕਟਰ ਸਾਹਿਬ ਪੋਸਟਮਾਰਟਮ ਕਰਨਗੇ ਜੀ ਤੇ ਬਾਕੀ ਜੋ ਵੀ ਦਾ ਠੁਗਮ ਇਹਦਾ ਕੇਸ ਬਣਾ ਕੇ ਅਸੀਂ ਮਤਲਬ ਇਹਨਾਂ ਨੂੰ ਦੋਆ ਦੇਵਾਂਗੇ ਸਰ ਹਾਂਜੀ ਤੇ ਬਾਕੀ ਸਾਡਾ ਫੇਰ ਵੀ ਰਾਤ ਨੂੰ ਅਸੀਂ ਸਰ ਗਸ਼ਤਾ ਤਾਂ ਸਾਡੇ ਨੂੰ ਤੁਹਾਨੂੰ ਪਤਾ ਕਈ ਦਿਨ ਹੋ ਗਏ ਅਸੀਂ ਕਰਦੇ ਆ ਸਰ ਤੇ ਬਾੜ ਨਬਦੀ ਕੁਝ ਵੀ ਉਹ ਸੀਗਾ ਜੀ ਉਹਦਾ ਫੁਟੇਜ ਆਈ ਸੀਗੀ ਜੀ ਇੱਥੇ ਵੀ ਰਾਤ ਨੂੰ ਅਸੀਂ ਗੱਡੀ ਲੈ ਕੇ ਰਾਤ ਨੂੰ ਘੁੰਮ ਕੇ ਜਾਂਦੇ ਆ ਸਰ ਬਾਕੀ ਵੀ ਸਾਡੇ ਜਿਹੜੇ ਐਫਰਟਸ ਹੈਗੇ ਜੀ ਵਿਭਾਗ ਦੇ ਉਹ ਪੂਰੇ ਇਹਨਾਂ ਦੇ ਸਹਿਯੋਗ ਦੇ ਸਰ ਇਹ ਜਿਹੜੇ ਮਤਲਬ ਜਿਹੜੇ ਪਿੰਡ ਹੈਗੇ ਆ ਜੀ ਬਿਲਕੁਲ ਸਵਾਲ ਗਿਆਂ ਦੇ ਨਾਲ ਹੈ ਉਹਦਾ ਹੈਬੀਟੈਟ ਹੈ ਜੀ ਤੇ ਇੱਕ ਸਰ ਝਾੜੀਆਂ ਵਾਲਦੋਲੇ ਬਹੁਤ ਹੈ ਜੀ ਤੇ ਉਹ ਕੀ ਕਰਦਾ ਉਹ ਆਪਣਾ ਮਤਲਬ ਝਾੜੀਆਂ ਦੇ ਵਿੱਚ ਜਿਆਦਾ ਆਲਦੋਲੇ ਥੋੜੀ ਸਫਾਈ ਹੋਣੀ ਚਾਹੀਦੀ ਕਮੇਟੀ ਵੀ ਸਰ ਬਹੁਤ ਬੁਰਾ ਹਾਲ ਹੈ ਤੇ ਅਸੀਂ ਇਹ ਕਹਿੰਦੇ ਵੀ ਥੋੜਾ ਲੋਕ ਵੀ ਸਾਡਾ ਸਹਾਇਕ ਦੇਣੇ ਜੀ ਤੇ ਰਾਤ ਨੂੰ ਜਿਹੜਾ ਮਤਲਬ ਬਿਲਕੁਲ ਜੰਗਲਾਂ ਦੇ ਨਾਲ ਘਰ ਆਪਣੀਆਂ ਲਾਈਟਾਂ ਜਗਾ ਕੇ ਜਾਂ ਬਾਹਰ ਵੀ ਨਿਕਲਦੇ ਆ ਤੇ ਆਪਣਾ ਹੱਥ ਦੇ ਵਿੱਚ ਕੋ ਡੰਡਾ ਸੋਟੀ ਲੈ ਕੇ ਹੀ ਨਿਕਲਣ ਜੀ ਤਈ ਦਾ ਪੋਸਟਮਾਰਟਮ ਐਗਜ਼ਾਮੀਨੇਸ਼ਨ ਹੋਣਾ ਹੁਣੇ ਉਦਾਂ ਦਿਨੋ ਦੇਖ ਕੇ ਲੱਗ ਰਿਹਾ ਬਿਲਕੁਲ ਜੋ ਇੰਟਰਸਟਾਈਨਸ ਐ ਸਾਰੀਆਂ ਲੈ ਗਿਆ ਵਾ ਐਨੀਮਲ ਪਰ ਉਦਾਂ ਜਦ ਪੋਸਟਮਾਰਟਮ ਐਗਜ਼ਾਮੀਨੇਸ਼ਨ ਔਰ ਜੋ ਸਾਰੇ ਸਾਈਨਸ ਐ ਉਹ ਹੁੰਦੇ ਬਾਡੀ ਪਰ ਉਹਦੇ ਮੁਤਾਬਿਕ ਆਪਾਂ ਪੋਸਟਮਾਰਟਮ ਰਿਪੋਰਟ ਜਾਰੀ ਕਰਦੇ ਹਾਂ